ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਸਵੇਰ ਦੀ ਗੁੱਡ ਮਾਰਨਿੰਗ, ਠੰਡੀ ਠੰਡੀ ਗੁੱਡ ਮਾਰਨਿੰਗ, ਨਾਲ ਚਾਹ ਤੇ ਨਾਲੇ ਬਿਸਕੁਟ ਹਨਾ, ਤੇ ਬ੍ਰੈਡ ਰਸ ਜੋ ਵੀ ਤੁਸੀਂ ਖਾਂਦੇ ਹੋਵੋਗੇ ਹਨਾ। ਤੇ ਸਵੇਰੇ ਸਵੇਰੇ ਆਪਾਂ ਨੂੰ ਖਾਣਾ ਚਾਹੀਦਾ ਆ। ਖਾਲੀ ਪੇਟ ਚਾਹ ਪੀਓ ਤੇ ਗੈਸ ਪ੍ਰੋਬਲਮ ਬਣ ਜਾਂਦੀ ਆ ਤੇ ਹੋ ਜਾਂਦਾ ਔਖਾ ਹਨਾ। ਤੇ ਦੇਖੋ ਜੀ, ਅੱਜ ਤਰੀਕ ਹੋ ਗਈ ਅੱਠ ਤੇ ਦਿਨ ਹੋ ਗਿਆ ਮੰਗਲਵਾਰ। ਟਾਈਮ ਹੈਗਾ ਆ ਸਾਢੇ ਛੇ ਦਾ ਹਨਾ। ਤੁਹਾਨੂੰ ਪਤਾ ਮੈਂ ਸਵੇਰੇ ਸਵੇਰੇ ਗੇੜੇ ਲਾਉਣੀ ਹੁੰਦੀ, ਜਿੰਨੇ ਲਾ ਹੋ ਸਕਣ, ਚਾਹੇ ਦਸ ਲਾ ਲਵਾਂ, ਚਾਹੇ ਮੈਂ ਅੱਠ ਲਾ ਲਵਾਂ, ਚਾਹੇ ਪੰਜ ਛੇ ਲਾ ਲਵਾਂ ਹਨਾ, ਜਿੰਨੀ ਜਾਣੀ, ਪਰ ਵੱਧ ਤੋਂ ਵੱਧ ਮੇਰੀ ਕੋਸ਼ਿਸ਼ ਹੁੰਦੀ ਮੈਂ ਵੱਧ ਹੀ ਗੇੜੇ ਲਾਵਾਂ ਹਨਾ। ਚਲੋ ਵਧੀਆ ਸਵੇਰ ਦੀ ਸੈਰ, ਠੰਡੀ ਠੰਡੀ ਹਵਾ ਔਰ ਮੌਸਮ ਕਿੰਨਾ ਵਧੀਆ ਠੰਡਾ ਠੰਡਾ ਹਨਾ। ਤੇ ਪੰਛੀ ਚਹਿਚਾਉਂਦੇ ਆ, ਬੋਲਦੇ ਆ, ਤੇ ਸਵੇਰ ਨੂੰ ਵਿਚਾਰੇ ਆ ਜਾਂਦੇ ਆ ਤੇ ਸ਼ਾਮ ਨੂੰ ਆਪਣੇ ਟਾਈਮ ਦੇ ਨਾਲ ਤੇ ਆਪਣੇ ਘਰ ਵਾਪਸ ਵਾਪਸ ਚਲੇ ਜਾਂਦੇ ਆ। ਜਿੱਦਾਂ ਹੁਣ ਇੱਕ ਆਦਮੀ ਆ, ਘਰੋਂ ਨਿਕਲਦਾ ਸਵੇਰ ਲਈ ਕੰਮ ਵਾਸਤੇ, ਨਾਲ ਮੇਰੀਆਂ ਭੈਣਾਂ ਵੀ, ਜਿੱਦਾਂ ਕਹ ਲਓ ਆਪਾਂ ਆਪਣੀ ਡਿਊਟੀ ਇਹਨਾਂ ਨੇ ਕਰਦੇ ਹੁੰਦੇ ਜੋ ਵੀ ਹੈਗੀ ਆ, ਚਾਹੇ ਉਹ ਟੀਚਰ ਦੀ ਹੋ ਗਈ, ਚਾਹੇ ਉਹ ਕਿਸੇ ਆਫਿਸ ਵਿੱਚ ਹੋ ਗਈ ਹੈ ਨਾ। ਤੇ ਸਵੇਰ ਨੂੰ ਆਪਾਂ ਘਰੋਂ ਨਿਕਲਦੇ ਹਾਂ ਤੇ ਸ਼ਾਮ ਨੂੰ ਵਾਪਸ ਆਉਂਦੇ ਹਾਂ, ਉਹ ਹਿਸਾਬ ਪੰਛੀਆਂ ਦਾ। ਤੇ ਆਪਣੀ ਡਿਊਟੀ ਨਿਭਾਉਂਦੇ ਇਹ ਵੀ, ਤੇ ਇੱਕ ਸਿਰਫ ਭਾਲ ਹੁੰਦੀ ਇਹਨਾਂ ਨੂੰ ਆਪਣੇ ਖਾਣ ਪੀਣ ਦੀ। ਤੇ ਬਸ ਰੱਬ ਨੇ ਢਿੱਡ ਲਾਇਆ ਤੇ ਰੋਟੀ ਤੋਂ ਬਗੈਰ ਸਰਦਾ ਨਹੀਂ ਹੈਗਾ। ਬਸ ਇਹ ਢਿੱਡ ਨਹੀਂ ਭਰਦਾ ਹੈਗਾ ਤੇ ਢਿੱਡ ਦੇ ਸਾਰੇ ਪਵਾੜੇ ਆ। ਜਿੱਦਾਂ ਉਹ ਗਾਣਾ ਨਾ, ਢਿੱਡ ਨਾ ਹੁੰਦਾ ਤੇ ਕੋਈ ਨਾ ਰੋਂਦਾ ਹਨਾ। ਜੇ ਢਿੱਡ ਨਾ ਹੁੰਦਾ ਤਾਂ ਸਾਰੇ ਕੰਮ ਆਪਾਂ ਨੂੰ ਕੋਈ ਕੰਮ ਨਹੀਂ ਸੀ ਕਰਨਾ ਪੈਣਾ ਹਨਾ। ਤੇ ਆਰਾਮ ਨਾਲ ਬਸ ਇੱਦਾਂ ਹੀ ਠੀਕ ਠਾਕ ਸੀ। ਤੇ ਕੱਲ੍ਹ ਵੀਡੀਓ ਪਾਈ ਸੀ ਮੈਂ, ਬਲੌਗ ਪਾਇਆ ਸੀ, ਤਾਂ ਮੇਰੀਆਂ ਭੈਣਾਂ ਨੇ ਇੰਨੇ ਸੋਹਣੇ ਕਮੈਂਟ, ਇੰਨੇ ਵਧੀਆ। ਔਰ ਬਲਜੀਤ ਕੌਰ ਭੈਣ ਸਾਡੇ ਬਹੁਤ ਹੀ ਰਿਸਪੈਕਟਡ, ਮੈਂ ਸਾਰੇ ਰਿਸਪੈਕਟਡ ਹੀ ਹੈਗੇ ਆ ਜਿੰਨੇ ਵੀ ਸਾਡੇ ਬਲੌਗ ਨਾਲ ਭੈਣ ਭਰਾ ਜੁੜੇ ਆ, ਬਹੁਤ ਸੋਹਣੇ ਕਮੈਂਟ ਕਰਦੇ, ਬਹੁਤ ਵਧੀਆ। ਤੇ ਉਹ ਤਾਂ ਮੇਰੇ ਖਿਆਲ ਬਹੁਤ ਦਿਨਾਂ ਬਾਅਦ ਆਏ ਆ ਤੇ ਸੋਹਣੇ ਕਮੈਂਟ ਹੁੰਦੇ ਉਹਨਾਂ ਦੇ ਭੈਣ ਦੇ ਹਨਾ, ਤੇ ਬਹੁਤਾ ਹੀ ਜਿੱਦਾਂ ਕਰਦੇ ਮੇਰੇ ਨਾਲ ਉਹ। ਤੇ ਦੇਖੋ ਜੀ, ਮੈਂ ਸੋਚਿਆ ਨਹੀਂ ਸੀ YouTube ਤੋਂ ਮੈਨੂੰ ਇੰਨਾ ਪਿਆਰ ਮਿਲੂਗਾ ਨਾ, ਵੀ ਇੰਨੀ ਵਧੀਆ ਫੈਮਿਲੀ ਮੈਨੂੰ ਮਿਲੂਗੀ।
ਤੇ ਜਿਹੜੇ ਇਗਨੋ ਹੈਗੇ ਵੀ ਇੱਦਾਂ ਦੇ ਹੁੰਦੇ ਆ, ਜਿੱਦਾਂ ਕਹ ਲਓ ਪਹਿਲੀ ਵਾਰ ਆਏ ਹੁੰਦੇ ਜਾਂ ਦੇਖਦੇ ਰਹਿੰਦੇ ਆ ਸਾਡੇ ਬਲੌਗ, ਤੇ ਆਪਾਂ ਇਗਨੋਰ ਕਰ ਦਈਦਾ ਉਹਨਾਂ ਨੂੰ। ਮੰਨ ਲਓ ਸੌ ਪਰਸੈਂਟ ਆਪਾਂ ਨੂੰ ਦਸ ਪਰਸੈਂਟ ਵਿੱਚੋਂ ਲਾਈਕ ਨਹੀਂ ਕਰਦੇ ਤੇ ਉਹ ਨਾ ਦੇ ਬਰਾਬਰ ਹੀ ਆ ਨਾ। ਚਲੋ ਹੋਰ ਬਾਕੀ ਸਾਨੂੰ ਹੈ ਪਿਆ- ਪਿਆਰ ਕਰਨੇ ਵਾਲੇ ਸਾਡੇ ਭੈਣ ਭਰਾ, ਹਨਾ, ਤੇ ਬਹੁਤ ਵਧੀਆ ਸਾਰੇ ਜਾਣੇ ਤੇ ਓਕੇ ਆ। ਦੇਖੋ ਜੀ, ਜਿਹੜੀ ਸਵੇਰ ਦੀ ਸੈਰ ਹੁੰਦੀ ਹੈ ਨਾ, ਇਹ ਤਾਂ ਇੱਕ ਬਿਮਾਰੀਆਂ ਤੋਂ ਰਹਿਤ ਹੁੰਦੀ ਆ ਤੇ ਇਹਦੇ ਨਾਲ ਕਈ ਬਿਮਾਰੀਆਂ ਹਟਦੀਆਂ ਤੇ ਫ੍ਰੀ 'ਚ ਆਪਾਂ ਜਿੱਦਾਂ ਕਹਿ ਲਓ ਪਤਲੇ ਹੋ ਜਾਂਦੇ ਆ ਤੇ ਬਹੁਤ ਫਰਕ ਪੈਂਦਾ ਆਪਣੀ ਸਿਹਤ ਨੂੰ ਤੇ ਵਧੀਆ ਲੱਗਦਾ। ਪਤਲਾ ਸਰੀਰ ਤੇ ਮੋਟਾ ਸਰੀਰ ਤਾਂ ਐਵੇਂ ਜਿੱਦਾਂ ਕਹਿ ਲਓ ਬਿਮਾਰੀਆਂ ਦਾ ਘਰ ਬਣ ਜਾਂਦਾ ਆ, ਹੈ ਨਾ। ਤੇ ਫਿੱਟ ਸਰੀਰ ਓਕੇ ਲੱਗਦਾ ਆ। ਲੋਕੀ ਤਾਂ ਜਾਂਦੇ ਜਿੰਮ ਤੇ ਸਾਡੀ ਆਹ ਸੈਰ ਹੀ ਜਿੰਮ ਇੱਕ ਹਿਸਾਬ ਦੀ, ਹੈ ਨਾ। ਦੇਖੋ ਅੱਗੇ ਕੰਮ ਕਾਰ ਕੰਟੀਨਿਊ ਹੁੰਦੇ ਆ ਤੇ ਸਵੇਰੇ ਸਵੇਰੇ ਮੇਰਾ ਇਹ ਟਾਈਮ ਹੁੰਦਾ। ਕਈ ਵਾਰੀ ਮੈਂ ਬਿਜੀ ਹੁੰਦੀ, ਕਈ ਵਾਰੀ ਮਿਸ ਵੀ ਹੋ ਜਾਂਦਾ ਆ, ਜਾਂ ਕਈ ਵਾਰੀ ਸਿਹਤ ਠੀਕ ਨਹੀਂ ਹੁੰਦੀ ਹੈਗੀ ਤਾਂ ਵੀ ਮਿਸ ਹੋ ਜਾਂਦਾ ਆ। ਬਸ ਜ਼ਿੰਦਗੀ ਇਹ ਚੱਲੀ ਜਾਣੀ ਚਾਹੀਦੀ ਆ। ਦੇਖੋ ਜੀ, ਇਹ ਸਭ ਪਰਮਾਤਮਾ ਦਾ ਹੀ ਸਾਰਾ ਖੇਡ ਆ, ਬੰਦਾ ਕੁਛ ਨਹੀਂ ਕਰਦਾ, ਜੋ ਕਰਾਉਂਦਾ ਬੰਦਾ ਕਰੀ ਜਾਂਦਾ, ਹਨਾ। ਉੱਪਰ ਵਾਲਾ ਜੋ ਉਹਨੂੰ ਚੰਗਾ ਲੱਗਦਾ ਉਹੀ ਬੰਦੇ ਕੋਲ ਕਰਾਈ ਜਾਂਦਾ, ਚਾਹੇ ਉਹ ਮਾੜੇ ਕੰਮ ਹੈ ਚਾਹੇ ਉਹ ਚੰਗੇ ਕੰਮ ਹੈ ਨਾ। ਤੇ ਬੰਦੇ ਦੇ ਕਰਮ ਆ, ਬੰਦੇ ਨੂੰ ਲੈ ਜਾਂਦਾ ਜਿੱਥੇ ਮਰਜ਼ੀ, ਤੇ ਬੰਦਾ ਨਹੀਂ ਜਾਂਦਾ ਆਪ, ਸਿਰਫ ਉਹਦੇ ਕਰਮ ਖੜਦੇ ਆ, ਜਿੱਥੇ ਉਹਦੇ ਕਰਮ ਲੈ ਜਾਣ, ਉਹਦੀ ਗੱਲ ਕੁਛ ਨਹੀਂ ਹੈਗੀ। ਬਸ ਥੋੜ੍ਹਾ ਥੋੜ੍ਹਾ ਸੂਰਜ ਦਿਖਾਈ ਦਿੰਦਾ ਪਿਆ ਆ, ਸੂਰਜ ਚੜ੍ਹ ਜਾਣਾ ਆ। ਵੈਸੇ ਰਾਤ ਨਹੀਂ ਮੀਂਹ ਪਿਆ ਹੈਗਾ, ਕੱਲ੍ਹ ਮੀਂਹ ਪੈ ਗਿਆ ਸੀਗਾ। ਤੇ ਚਲੋ ਖੈਰ, ਹੁਣ ਦੇਖਦੇ ਕੰਮ ਕਾਰ ਕਰਦੇ ਆ ਤੇ ਅੱਜ ਮਾਰਗ ਤੇ ਵੀ ਜਾਣਾ ਆ। ਸਾਡੇ ਗੁਆਂਢ ਮਾਰਗ ਹੋ ਗਈ ਆ, ਬਾਪੂ ਜੀ ਪੂਰੇ ਹੋ ਗਏ, ਉੱਥੇ ਜਾਣਾ ਆ। ਦੇਖੋ ਜੀ, ਸਹੁਰੇ ਆਉਂਦੇ ਆ ਹੀ, ਹਨਾ, ਜ਼ਿੰਮੇਵਾਰੀਆਂ ਪੈ ਗਈਆਂ ਸਿਰ ਤੇ, ਸਹੁਰੇ ਆਉਂਦੀਆਂ ਹੀ, ਹਨਾ। ਤੇ ਜ਼ਿੰਮੇਵਾਰੀਆਂ ਆਪਾਂ ਡਟ ਕੇ ਨਿਭਾਈ ਦੀਆਂ ਆ ਔਰ ਨਿਭਾਉਣੀਆਂ ਵੀ ਚਾਹੀਦੀਆਂ। ਜ਼ਿੰਮੇਵਾਰੀ ਕੋਲੋਂ ਭੱਜਣਾ ਨਹੀਂ ਚਾਹੀਦਾ ਹੈਗਾ। ਜਿਹੜਾ ਜ਼ਿੰਮੇਵਾਰੀ ਤੋਂ ਭੱਜਦੇ ਆ ਤੇ ਉਹ ਜਿੱਦਾਂ ਕਹਿ ਲਓ ਵੀ ਉਹ ਗੱਲ ਨਹੀਂ ਵਧੀਆ ਲੱਗਦੀ ਹੈਗੀ। ਜ਼ਿੰਮੇਵਾਰੀਆਂ ਡਟ ਕੇ ਨਿਭਾਓ, ਸਾਰੇ ਚੰਗੇ ਮਾੜੇ ਕੰਮ ਤੇ ਪਹੁੰਚੋ, ਇਹ ਇਨਸਾਨੀਅਤ ਆ, ਹੈ ਨਾ। ਤੇ ਹੋਰ ਤਾਂ ਸਾਰੀ ਦਾ ਇੱਕ ਸਿਆਣੇ ਆ, ਇੱਥੇ ਕਮਲੇ ਨਹੀਂ ਲੱਭਣੇ, ਇਹ ਦੁਨੀਆ ਬਹੁਤ ਸਿਆਣੀ ਆ।
ਸਹੀ ਗੱਲ ਭਰਾਵਾ ਤੇਰੀ, ਹੈ ਨਾ? ਬਿਲਕੁਲ, ਇੱਥੇ ਕਮਲੇ ਨਹੀਂ ਲੱਭਦੇ ਹੈਗੇ। ਤਾਂ ਉਹ ਦੇਖੋ, ਮੇਰੇ ਮਗਰ ਆ ਗਈ ਨਿੱਕੀ ਜਿਹੀ। ਇੱਧਰ ਆ ਨੀ। ਦੇਖੋ ਜੀ, ਬੱਚਿਆਂ ਦਾ ਪਿਆਰ ਹੈ ਨਾ। ਇਹਨੇ ਸਾਡੇ ਇੱਥੇ ਜਿੰਨਾ ਮਰਜ਼ੀ ਨੂੰ ਦਬਕੇ ਮਾਰੀ ਜਾਓ, ਇਹਦੀ ਮਾਂ ਨੂੰ ਦਬਕੇ ਮਾਰੀ ਜਾਓ, ਇਹਨੂੰ ਮਾਰੀ ਜਾਓ ਦਬਕੇ, ਇਹਨਾਂ ਨੇ ਕੋਈ ਅਸਰ ਨਹੀਂ ਕਰਨਾ ਤੇ ਬਸ ਇਦਾਂ ਹੀ ਰਹਿਣਾ ਇਹਨਾਂ ਨੇ। ਕੀ ਲੱਭ ਗਿਆ ਤੈਨੂੰ? ਹੂੰ, ਬੋਲਦੀ ਨਹੀਂ। ਇਹ ਭਿੰਡੀ ਵਿਚਾਰੇ ਇਹਨਾਂ ਨੇ ਕਿਹੜਾ ਇਹ ਰੋਟੀ ਪਕਾ ਕੇ ਖਾ ਲੈਣੀ, ਜਾਂ ਇਹਨਾਂ ਦੇ ਵਿਚਾਰੇ ਕੋ ਕੁਛ ਹੈਗਾ ਰੋਟੀ ਪਕਾਉਣ ਨੂੰ ਜਾਂ ਕਿੱਦਾਂ। ਇਹਨਾਂ ਨੇ ਸਾਡੇ ਤੇ ਆਸ, ਇਹਨਾਂ ਨੇ ਸਾਡੇ ਕੋਲ ਹੀ ਰੋਟੀ ਖਾਣੀ ਆ। ਕਿੱਥੇ ਗਈ? ਹਾਂ, ਕੀ ਖਾਈ ਜਾਂਦੀ ਆ? ਬੋਲਦੀ ਨਹੀਂ। ਪਤਾ ਨਹੀਂ ਕੁਛ ਲੱਭਦੀ ਪਈ ਆ। ਆ ਜਾ ਫੇ, ਉਹ ਤੈਨੂੰ ਜੋਤ ਬਾਜਾ ਮਾਰਦਾ। ਚੱਲ ਇਹ ਘੜੀ ਖੇਡ ਲਾ ਨਿਆਣੀ ਜੀ। ਇਹ ਇਹ ਨਿਆਣੀ ਜੀ ਖੇਡਣਾ ਆ ਹੈਂ। ਇਹ ਜਦੋਂ ਨਹੀਂ ਖੇਡਣ ਲੱਗ ਪੈਂਦੇ ਇਹਦੇ ਨਾਲ, ਇਹ ਵੀ ਨਾਲ ਖੇਡੂਗੀ, ਮੂਹਰੇ ਮੂਹਰੇ ਭੱਜੂਗੀ। ਮੈਨੂੰ ਡਰ ਲੱਗਦਾ ਵੀ ਦੰਦ ਬੜੇ ਬਰੀਕ ਹੁੰਦੇ, ਵੀ ਦੰਦ ਨਾ ਕਿਤੇ ਮਾਰ ਦੇਵੇ। ਹੋਰ ਤਾਂ ਗੱਲ ਕੁਛ ਨਹੀਂ ਹੈਗੀ। ਲੈ ਤਾਂ ਇਹਦੀ ਮਾਂ ਵੀ ਬੈਠੀ ਆ। ਬੂਹਾ ਖੋਲ੍ਹਦੀਆਂ ਸਵੇਰੇ, ਇੱਥੇ ਬੂਹੇ ਮੂਹਰੇ ਖੜੀਆਂ ਹੁੰਦੀਆਂ। ਹਾਂ ਸੀਟੀ, ਤੂੰ ਵੀ ਆ ਗਈ ਆ? ਉਹ ਲੈ ਹਿਲਣੀ ਵੀ ਆ ਗਈ ਆ। ਹਾਂ ਹਾਂ, ਤੁਹਾਡਾ ਜੀ ਲੱਗਦਾ ਸਾਡੇ ਤੋਂ ਬਗੈਰ, ਹੈ ਨਾ? ਤੁਹਾਡਾ ਸਰਿਆ ਪਿਆ ਆ। ਲੈ ਤਾਂ ਹੁਣ ਭੈਣਾਂ ਭੈਣਾਂ ਹੁਣ ਖੇਡਣਗੀਆਂ। ਸਵੀਟੀ ਆ ਗਈ ਆ। ਹੂੰ, ਬੋਲਦੀ ਨਹੀਂ। ਇਹ ਸ਼ੀਸ਼ੇ ਬਹਿ ਗਏ ਆ। ਬੋਲੋ ਵੀ ਹੁਣ, ਪਰ ਸਾਡੀ ਗਲੀ 'ਚ ਕੋਈ ਆ ਨਹੀਂ ਸਕਦਾ। ਜਦ ਕੋਈ ਆ ਕੇ ਦਿਖਾਵੇ, ਇੰਨੀ ਸੇਫਟੀ ਹੈ ਸਾਡੀ, ਇੰਨੀ ਸੇਫਟੀ ਸਾਡੀ ਨਾ, ਸਾਡੀ ਨਹੀਂ ਗਲੀ 'ਚ ਕੋਈ ਆ ਸਕਦਾ। ਦੇਖੋ ਕਿੱਦਾਂ ਫਿਰ, ਕੀ ਤੁਹਾਡੀ ਸੇਵਾ ਕਰੀਏ? ਹੂੰ, ਬੋਲਦੀਆਂ ਨਹੀਂ। ਚਾਹ ਪਾਣੀ ਤੁਹਾਡੇ ਲਈ ਲੈ ਕੇ ਆਈਏ? ਹੈਂ, ਬੱਚਿਆਂ ਦੀਆਂ ਆਸ ਨਾਲ ਆਉਂਦੀਆਂ। ਆਹ ਡੱਬਾ ਰੱਖਿਆ ਇਹਨਾਂ ਦਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣੀ ਹੁੰਦੀ ਆ, ਬਾਕੀ ਦੁੱਧ ਪਾ ਦੇਣੀ ਹੁੰਦੀ ਆ। ਪੀ ਲੈਂਦੀਆਂ ਵਿਚਾਰੀਆਂ, ਖੁਸ਼ ਰਹਿੰਦੀ ਇਹਦੇ ਨਾਲ ਹੀ।
ਉਹ ਰੱਖਿਆ ਪੱਖਾ ਮੈਂ, ਤੇ ਵਧੀਆ ਇੱਥੇ ਬਹਿ ਬੂ ਜਾਈਦਾ, ਅੰਦਰ ਗਰਮੀ ਲੱਗਦੀ ਆ। ਆਹ ਮੰਜੀ ਪੱਕੀ ਇੱਥੇ ਰੱਖੀ ਆ। ਠੰਡੀ ਠੰਡੀ ਹਵਾ ਪੱਖੇ ਦੀ। ਹਾਂਜੀ, ਗਿਆਰਾਂ ਸਵਾ ਗਿਆਰਾਂ ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਸੈਰ ਕਰਨ ਤੋਂ ਬਾਅਦ ਤੇ ਫਿਰ ਕੰਮ ਸਟਾਰਟ ਹੋ ਗਏ ਮੇਰੇ, ਤੇ ਬੱਚੇ ਵੀ ਸਕੂਲ ਚਲ ਗਏ ਆ, ਯਾਨੀ ਸਾਰੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਚਲ ਗਏ ਆ। ਤੇ ਉੱਧਰ ਹਵੇਲੀ ਦਾ ਕੰਮ ਕੁੰਮ ਨਿਬੇੜ ਕੇ ਪਸੰਦ ਆ ਕੇ ਮੈਂ ਤੇ ਫਿਰ ਕੱਪੜੇ ਮੇਰੇ ਪਏ, ਦੋ ਟਾਈਮ ਧੋਊਂਗੀ ਤੇ ਹੁਣ ਨਹੀਂ ਧੋਣੇ ਹੈਗੇ। ਤੇ ਕੰਮ ਕਾਰ ਵਿੱਚ ਟਾਈਮ ਲੰਘ ਜਾਂਦਾ ਇੱਦਾਂ ਹੀ ਬਸ। ਤੇ ਮੌਸਮ ਅੱਜ ਬੱਦਲ ਜਿਹਾ ਹੋਇਆ, ਦੇਖੋ ਸ਼ਾਇਦ ਮੀਂਹ ਕਦੋਂ ਆਉਂਦਾ, ਕਦੋਂ ਨਹੀਂ ਆਉਂਦਾ ਹੈਗਾ। ਤੇ ਬੱਦਲਵਾਈ ਤਾਂ ਹੋਈ ਪਈ ਆ, ਤੇ ਲਾਈਟ ਕਦੀ ਚੱਲ ਜਾਂਦੀ ਆ, ਕਦੀ ਆ ਜਾਂਦੀ ਆ। ਬਸ ਕੱਲ੍ਹ ਵੀ ਇੱਦਾਂ ਹੀ ਰਿਹਾ ਲਾਈਟ ਦਾ ਕੰਮ, ਤੇ ਕੁਛ ਨਹੀਂ, ਨਾ ਕੋਈ ਮੀਂਹ ਆ, ਕੋਈ ਹਨੇਰੀ ਆ, ਤੇ ਲਾਈਟ ਨੇ ਆਪਣਾ ਕੰਮ ਫੜਿਆ, ਕਦੀ ਆ ਗਈ ਚੱਲ ਗਈ, ਬਸ ਇੱਦਾਂ ਹੀ ਰਹਿੰਦਾ ਆ। ਚਲੋ ਖੈਰ, ਤੇ ਮੈਂ ਜਾਣਾ ਮਾਰਕ ਦੇ ਭੋਗ 'ਤੇ। ਦੇਖੋ ਜੀ, ਸਹੁਰੇ ਆਉਂਦੇ ਜ਼ਿੰਮੇਵਾਰੀਆਂ ਪੈ ਗਈਆਂ, ਤਾਂ ਹੁਣ ਮੈਂ ਚੱਲੀ ਮਾਰਕ ਦੇ ਭੋਗ 'ਤੇ, ਤੇ ਜਾਣਾ ਵੀ ਜ਼ਰੂਰੀ ਆ। ਤੇ ਆਪਣੇ ਬਹੁਤ ਖਾਸ ਹੈਗੇ ਆ ਜਿਹਨਾਂ ਦੇ ਪ੍ਰੋਗਰਾਮ ਹੈ ਮਾਰਗ ਦਾ, ਤੇ ਪਹੁੰਚਣਾ ਵੀ ਜ਼ਰੂਰੀ ਹੈ। ਦੇਖੋ ਜੀ, ਅੱਜ ਕੱਲ੍ਹ ਕੋਈ ਖਾਣ ਦਾ ਨਹੀਂ ਭੁੱਖਾ ਹੁੰਦਾ, ਸਿਰਫ ਜਾਣ ਆਉਣ ਦਾ। ਜੇ ਕੋਈ ਅੱਜ ਕੱਲ੍ਹ ਆਉਂਦਾ ਤਾਂ ਕੋਈ ਜਾਂਦਾ ਆ, ਨਹੀਂ ਤਾਂ ਨਹੀਂ। ਕਿਸੇ ਲਈ ਕੋਈ ਟਾਈਮ ਕੱਢੂਗਾ ਤਾਂ ਫਿਰ ਹੀ ਕੋਈ ਆਊਗਾ ਨਾ। ਤੇ ਕਹਿੰਦੇ ਹੁੰਦੇ ਆ ਵੀ ਖੁਸ਼ੀ ਦੇ ਮੌਕੇ 'ਤੇ ਭਾਵੇਂ ਰਹਿ ਲਓ, ਤੇ ਇੱਦਾਂ ਨਹੀਂ ਗਮੀ ਦੇ ਮੌਕੇ 'ਤੇ ਨਾ ਰਹੋ, ਹੈ ਨਾ। ਤੇ ਆਪਾਂ ਨੂੰ ਜਾਣਾ ਚਾਹੀਦਾ ਹੈ ਆਪਣੇ ਖੁਸ਼ੀ ਦੇ ਮੌਕੇ 'ਤੇ ਵੀ, ਚਲੋ ਜਾਣਾ ਚਾਹੀਦਾ ਆ, ਤੇ ਗਮੀ ਦੇ ਮੌਕੇ 'ਤੇ ਬਿਲਕੁਲ ਨਹੀਂ ਛੱਡਣਾ ਚਾਹੀਦਾ ਇੱਥੇ, ਖੈਰ ਜਾਣਾ ਚਾਹੀਦਾ ਹੈ ਨਾ। ਤੇ ਵਾਹਿਗੁਰੂ ਸਾਰਿਆਂ ਦੇ ਭਲਾ ਹੀ ਕਰੇ ਨਾ, ਤੰਦਰੁਸਤੀਆਂ ਰੱਖੇ ਸਾਰਿਆਂ ਨੂੰ, ਆਪੋ ਆਪਣੀ ਜਗ੍ਹਾ ਸਾਰਿਆਂ ਨੂੰ, ਹੈ ਨਾ, ਤੇ ਵਧੀਆ ਹੋਵੇ। ਤੇ ਲੱਗਦਾ ਵੀ ਮੀਂਹ ਆਊਗਾ ਅੱਜ, ਹੈ ਨਾ। ਤੇ ਹੁੰਮ ਜਿਹਾ ਬਹੁਤ ਹੋਇਆ ਤੇ ਹਵਾ ਵੀ ਬੰਦ ਹੋਈ ਆ, ਤੇ ਯਾਨੀ ਇੰਨਾ ਆ। ਤੇ ਚਲੋ ਹੁਣ ਚੱਲਦੇ ਹਾਂ। ਤੇ ਵੈਸੇ ਬਾਰਾਂ ਵਜੇ ਤੋਂ ਬਾਅਦ ਹੀ ਪ੍ਰੋਗਰਾਮ ਸ਼ੁਰੂ ਹੁੰਦਾ ਹੈ, ਤੇ ਘੁੱਟ ਕੁ ਚਾਹ ਪੀ ਕੇ ਤੇ ਫਿਰ ਚੱਲਦੇ ਹਾਂ। ਹਾਂਜੀ, ਤੇ ਇੱਧਰ ਆ ਗਿਆ ਜਹਾਜ਼, ਮੇਰੇ ਖਿਆਲ ਆਦਮਪੁਰ ਨੂੰ ਚੱਲਾ ਆ। ਤੇ ਆਦਮਪੁਰ ਸਾਡੇ ਲਾਗੇ ਇੱਥੇ ਹੈਗਾ ਆ ਹਵਾਈ ਅੱਡਾ, ਤੇ ਅੰਮ੍ਰਿਤਸਰ ਵੱਲੋਂ ਆਇਆ ਤੇ ਆਦਮਪੁਰ ਚੱਲਾ, ਤੇ ਉੱਧਰਲੀ ਸਾਈਡ ਚੱਲਾ, ਤੇ ਬੱਦਲਾਂ 'ਚ ਦਿਸਣ ਡਿਆ। ਤੇ ਵਾਹਿਗੁਰੂ ਚਲੋ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ, ਤੇ ਅੱਗੇ ਵਧੀਆ ਕਮੈਂਟ ਕਰਦਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ, ਬਾਏ ਬਾਏ।